ਤੁਹਾਨੂੰ ਪਤਾ ਹੈ ਆਪਣਾ ਆਪਣਾ ਲਕਸ਼ਮੀ ਅੰਕ ਹੁੰਦਾ ਹੈ, ਜਿਸ ਨੂੰ ਹਥੇਲੀ ਤੇ ਲਿਖੋ ਤਾਂ ਦਿਲਾਂਦਾ ਹੈ ਉਹ ਪੈਸਾ ਹੀ ਪੈਸਾ। ਚਲੋ ਅੱਜ ਤੁਹਾਨੂੰ ਲਕਸ਼ਮੀ ਅੰਕ ਕੱਢਣਾ ਦੱਸਦੇ ਹਾਂ। ਸਭ ਤੋਂ ਪਹਿਲੇ ਆਪਣੀ ਜਨਮ ਤਾਰੀਖ ਲੈ ਲੈਣੀ ਹੈ। ਮੈਂ ਇੱਥੇ ਲਿੱਤੀ ਹੈ 25/8/1970। ਦੋ ਦੋ ਅੰਕਾਂ ਦਾ ਜੋੜ ਕਰਦੇ ਜਾਵਾਂਗੇ, ਇੱਕ ਇੱਕ ਅੰਕ ਛੱਡਦੇ ਜਾਵਾਂਗੇ। 25, 2 ਤੇ 5 7, 2 ਨੂੰ ਛੱਡ ਦਿਓ, 5 ਤੇ 8 13, 13 ਦਾ ਜੋੜ ਕਿੰਨਾ ਹੁੰਦਾ ਹੈ? 1 ਪਲੱਸ 3 4। ਫਿਰ ਉਸ ਤੋਂ ਬਾਅਦ 5 ਨੂੰ ਛੱਡ ਦਿਓ, 8 ਤੇ 1 9, 8 ਨੂੰ ਛੱਡ ਦਿਓ, 1 ਤੇ 9 10 ਦਾ ਜੋੜ 1, 9 ਤੇ 7 16, 16 ਦਾ ਜੋੜ 7, 7 ਤੇ 0 7, 7 ਤੇ 4 11, 11 ਦਾ ਜੋੜ 2, 4 ਤੇ 9 13, 13 ਦਾ ਜੋੜ 4, 9 ਤੇ 1 10, 10 ਦਾ 1, 1 ਤੇ 7 8, 7 ਤੇ 7 14, 14 ਦਾ ਜੋੜ 5, 4 ਤੇ 2 6, 4 ਤੇ 1 5, 1 ਤੇ 8 9, 8 ਤੇ 5 13, 13 ਦਾ ਜੋੜ 4, 6 ਤੇ 5 11, 11 ਦਾ ਜੋੜ 2, 5 ਤੇ 9 14, 14 ਦਾ ਜੋੜ 5, 9 ਤੇ 4 13, 13 ਦਾ ਜੋੜ 4, 5 ਤੇ 2 7, 5 ਤੇ 4 9, 7 ਤੇ 9 16, 16 ਦਾ ਜੋੜ ਆਇਆ 7। ਮੇਰਾ ਲਕਸ਼ਮੀ ਅੰਕ 7 ਹੈ। ਤੁਹਾਡਾ ਲਕਸ਼ਮੀ ਅੰਕ ਕੀ ਹੈ? ਜਲਦੀ ਦੱਸੋ ਤੇ ਆਪਣੇ ਘਰ।